ਪੰਜਾਬ 'ਚ ਜੋ ਕਤਲ ਦੀ ਵਾਰਦਾਤ ਹੋਈ ਆ, ਉਸ ਦੇ ਹੁਣ ਗੈਂਗਸਟਰਾਂ ਨਾਲ ਸਬੰਧ ਸਾਹਮਣੇ ਆ ਰਹੇ ਨੇ, ਜਿਸ ਦੇ ਚੱਲਦਿਆਂ ਇੱਕ ਪੋਸਟ ਹੈ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਖੜੇ ਹੋਣ ਲੱਗੇ ਨੇ। ਤਾਂ ਜਿੱਥੇ ਅੱਜ ਵੱਡਾ ਕਤਲ ਹੈ ਜਿਹੜਾ ਚੰਨਣਕੇ ਪਿੰਡ, ਅੰਮ੍ਰਿਤਸਰ ਦੇ ਚੰਨਣਕੇ ਪਿੰਡ ਵਿੱਚ ਹੋਇਆ ਅਤੇ ਨੌਜਵਾਨ ਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਨੇ, ਤਾਂ ਉਸ ਤੋਂ ਬਾਅਦ ਇੱਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਦਵਿੰਦਰ ਬੰਬੀਹਾ ਗਰੁੱਪ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਤੇ ਇਸ ਦੇ ਚੱਲਦਿਆਂ ਹੁਣ ਇਸ ਸਾਰੇ ਮਾਮਲੇ ਦੇ ਗੈਂਗਸਟਰਵਾਰ ਨਾਲ ਜਿਹੜੇ ਆ ਉਹ ਲਿੰਕ ਸਾਹਮਣੇ ਆ ਰਹੇ ਨੇ, ਯਾਨੀ ਕਿ ਜੋ ਪੋਸਟ ਆਈ ਹੈ ਸਾਹਮਣੇ ਉਸ ਨੇ ਵੱਡੇ ਜਿਹੜੇ ਆ ਸਵਾਲ ਖੜੇ ਕਰ ਦਿੱਤੇ ਆ, ਜਿਸ ਵਿੱਚ ਸਿੱਧਾ ਕਿਹਾ ਗਿਆ ਕਿ ਇਸ ਨੇ ਰੈਕੀ ਤੱਕ ਕਰਵਾਈ ਜਾਂ ਇੱਕ ਕਤਲ ਵਿੱਚ ਵੱਡੀ ਇਸ ਨੇ ਭੂਮਿਕਾ ਨਿਭਾਈ ਹੈ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਕਤਲ ਵਿੱਚ ਅਹਿਮ ਜਿਹੜਾ ਦੋਸ਼ੀ ਸੀਗਾ ਜਗਰੂਪ ਰੂਪਾ, ਤਾਂ ਸ਼ੂਟਰ ਜਗਰੂਪ ਰੂਪਾ ਦੇ ਭਰਾ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਰੂਪਾ ਪਿੰਡ 'ਚ ਅੱਜ ਚੰਨਣਕੇ ਪਿੰਡ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਇੱਕ ਪੋਸਟ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ NRI TV ਇਸ ਪੋਸਟ ਦੀ ਕੋਈ ਪੁਸ਼ਟੀ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਦੇ ਆਧਾਰ ਤੇ ਜੋ ਵੀਡੀਓ ਜਿਹੜੀ ਇਹ ਪੋਸਟ ਸਾਹਮਣੇ ਆਈ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਵਿੱਚ ਲਿਖਿਆ ਹੈ ਕਿ ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਆ ਜੋ ਚੰਨਣਕੇ ਪਿੰਡ ਜੁਗਰਾਜ ਸਿੰਘ ਅਲੀਆਸ ਤੋਤਾ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀਵਾਲ, ਮੁਹੰਮਦ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਸ ਨੇ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾ ਗੋਰੇ ਵਰਿਆਰ ਦਾ ਕਤਲ ਦੇ ਵਿੱਚ ਰੈਕੀ ਕਰਵਾਈ ਸੀ ਅਤੇ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾਵਾਂ ਦੇ ਖਿਲਾਫ ਪ੍ਰਧਾਨਗੀ ਕਰਵਾਈ। ਬਾਕੀ ਜੋ ਲੀਰਾਂ ਪਿੱਛੇ ਰਹਿ ਗਏ ਆ, ਰਹਿ ਕੇ ਭੌਂਕਦੀਆਂ ਨੇ, ਉਹ ਵੀ ਤਿਆਰ ਰਹਿਣ, ਸਾਡਾ ਧਿਆਨ ਸਾਰਿਆਂ ਤੇ ਆ, ਵੇਟ ਐਂਡ ਵਾਚ। ਤਾਂ ਇਹ ਸਿੱਧੀ ਚੇਤਾਵਨੀ ਬਾਕੀਆਂ ਨੂੰ ਵੀ ਦਿੱਤੀ ਗਈ ਹੈ। ਤਾਂ ਇਹ ਪੋਸਟ ਆ ਜਿਹੜੀ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਗੈਂਗਸਟਰ ਨਾਲ ਸੰਬੰਧ ਆ ਜਿਹੜੇ ਇਸ ਸਾਰੇ ਕਤਲ ਦੇ ਹੁਣ ਸਾਹਮਣੇ ਆ ਚੁੱਕੇ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨ ਹੀ ਜੋ ਕਤਲ ਹੋਇਆ ਸੀਗਾ, ਜੋ ਦੇਖਿਆ ਸੀ ਜੱਗੂ ਭਗਵਾਨਪੁਰੀਆ ਦੇ ਜਿਹੜੇ ਮਾਤਾ ਦਾ ਅਤੇ ਉਸਦੇ ਇੱਕ ਰਿਸ਼ਤੇਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਉਸ ਸਮੇਂ ਵੀ ਡੋਨੀ ਵੱਲ ਵੱਲੋਂ ਜਿਹੜੀ ਆ ਪੋਸਟ ਸਾਂਝੀ ਕੀਤੀ ਜਾਂਦੀ ਹੈ ਤੇ ਅਹਿਮ ਖੁਲਾਸੇ ਕੀਤੇ ਜਾਂਦੇ ਆ ਤੇ ਇੱਕ ਆਡੀਓ ਵੀ ਵਾਇਰਲ ਹੋਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਹੁਣ ਇੱਕ ਹੋਰ ਪੋਸਟ ਸਾਹਮਣੇ ਆਈ ਹੈ, ਤਾਂ ਕਤਲ ਤੋਂ ਬਾਅਦ ਗੈਂਗਵਾਰ ਨਾਲ ਜਿਹੜਾ ਸੰਬੰਧ ਨਜ਼ਰ ਆਏ ਨੇ, ਜੋ ਚੰਨਣਕੇ ਪਿੰਡ ਵਿੱਚ ਜਿਹੜਾ ਜੁਗਰਾਜ ਸਿੰਘ ਦਾ ਕਤਲ ਹੋਇਆ ਉਸ ਦੇ, ਤਾਂ ਉਸ ਇੱਕ ਪੋਸਟ ਜਿਹੜੀ ਆ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਆ। ਹਾਲਾਂਕਿ ਇਸ 'ਚ ਕਿੰਨੀ ਕੁ ਸੱਚਾਈ ਆ ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ। ਤਾਂ ਇੱਕ ਪੋਸਟ ਨੇ ਜ਼ਰੂਰ ਵੱਡੇ ਜਿਹੜੇ ਆ ਸਵਾਲ ਖੜੇ ਕਰ ਦਿੱਤੇ ਆ ਸਾਰੇ ਕਤਲਕਾਂਡ ਤੇ ਕਿ ਆਖਰਕਾਰ ਕਿਵੇਂ ਹੁਣ ਗੈਂਗਵਾਰ ਵੱਲ ਵੱਧ ਰਿਹਾ ਪੰਜਾਬ। ਤੇ ਦੱਸ ਦਈਏ ਕਿ ਅੱਜ ਵੱਡੀ ਕਤਲ ਦੀ ਘਟਨਾ ਜਿਹੜੀ ਆ ਉਹ ਜੁਗਰਾਜ ਸਿੰਘ ਚੰਨਣ ਕੇ ਪਿੰਡ ਵਿੱਚ ਜਿਹੜੀ ਹੈ ਜੁਗਰਾਜ ਸਿੰਘ ਦੇ ਕਤਲ ਦੀ ਘਟਨਾ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਕਈ ਸਵਾਲ ਖੜ੍ਹੇ ਹੁੰਦੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੁੰਦੇ ਆ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ। ਪਰ ਉਧਰ ਇੱਕ ਪੋਸਟ ਹੈ ਜਿਹੜੀ ਸਾਹਮਣੇ ਆਈ ਹੈ, ਤਾਂ ਉਸਨੇ ਕਈ ਖੁਲਾਸੇ ਕਰਕੇ ਰੱਖ ਦਿੱਤੇ ਆ, ਜਿਸ ਵਿੱਚ ਕਿ ਸਿੱਧਾ ਲਿਖਿਆ ਗਿਆ ਕਿ ਇਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਤਾਂ ਦਵਿੰਦਰ ਬੰਬੀਹਾ ਗਰੁੱਪ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਤਾਂ ਇੱਕ ਵਾਰ ਫਿਰ ਤੁਹਾਨੂੰ ਪੋਸਟ ਪੜ੍ਹ ਕੇ ਸੁਣਾ ਦਿੰਦੇ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲਿਖਿਆ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਆ ਜੋ ਚੰਨਣ ਕੇ ਪਿੰਡ ਜੁਗਰਾਜ ਸਿੰਘ ਅਲਿਆਸ ਤੋਤਾ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਵੱਲ ਮੁਹੰਮਦ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਆ। ਇਸ ਨੇ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾ ਗੋਰੇ ਬਰਿਆਰ ਦੇ ਕਤਲ ਵਿੱਚ ਰੈਕੀ ਕਰਵਾਈ ਸੀ ਅਤੇ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾਵਾਂ ਦੇ ਖਿਲਾਫ ਪ੍ਰਧਾਨਗੀ ਕਰਵਾਈ। ਬਾਕੀ ਜੋ ਲੀਰਾਂ ਪਿੱਛੇ ਰਹਿ ਗਈਆਂ, ਰਹਿ ਕੇ ਭੌਂਕਦੀਆਂ ਨੇ, ਉਹ ਵੀ ਤਿਆਰ ਰਹਿਣ, ਵੇਟ ਐਂਡ ਵਾਚ। ਤਾਂ ਇਹ ਸਿੱਧੀ ਚੇਤਾਵਨੀ ਦਿੱਤੀ ਗਈ ਆ। ਤਾਂ 26 ਮਈ ਨੂੰ ਕਤਲ ਹੋਇਆ ਸੀ ਜਿਹੜਾ ਕਿ ਗੋਰਾ ਬਰਿਆਰ ਹੈ। ਤਾਂ ਗੋਰੇ ਬਰਿਆਰ ਦਾ ਜਿਹੜਾ ਕਤਲ ਹੋਇਆ ਉਹ 26 ਮਈ ਨੂੰ ਹੋਇਆ। ਤਾਂ 26 ਜੂਨ ਨੂੰ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਅਤੇ ਉਸ ਦੇ ਸਾਥੀ ਦਾ, ਜਿਹੜਾ ਰਿਸ਼ਤੇਦਾਰ ਦਾ ਕਤਲ ਹੁੰਦਾ ਹੈ। ਤਾਂ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਕੁਝ ਦਿਨਾਂ ਬਾਅਦ ਹੀ ਕਤਲ ਦੀ ਇਹ ਵੱਡੀ ਘਟਨਾ ਜਿਹੜੀ ਆ ਹੁਣ ਅੰਮ੍ਰਿਤਸਰ 'ਚ ਸਾਹਮਣੇ ਆਈ ਹੈ, ਜਿੱਥੇ ਕਿ ਜੁਗਰਾਜ ਸਿੰਘ ਜੋ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਵਿੱਚ ਦੋਸ਼ੀ ਸੀਗਾ, ਗੈਂਗਸਟਰ ਸ਼ੂਟਰ ਜਗਰੂਪ ਰੂਪਾ, ਤਾਂ ਜਗਰੂਪ ਰੂਪਾ ਦੇ ਭਰਾ ਦਾ ਜੁਗਰਾਜ ਸਿੰਘ, ਉਸ ਦਾ ਕਤਲ ਕਰ ਦਿੱਤਾ ਗਿਆ ਅੱਜ। ਤੇ ਉਸ ਤੋਂ ਬਾਅਦ ਹੁਣ ਇਹ ਗੈਂਗਵਾਰ ਵਧਦਾ ਹੋਇਆ ਜਿਹੜਾ ਮਾਹੌਲ ਨਜ਼ਰ ਆ ਰਿਹਾ, ਤੇ ਇਸ ਨੂੰ ਲੈ ਕੇ ਹੁਣ ਪੋਸਟ ਨੂੰ ਲੈ ਕੇ ਜਿੱਥੇ ਜਾਂਚ ਪੜਤਾਲ ਕੀਤੀ ਜਾ ਰਹੀ ਆ, ਉਹ ਵੀ ਕਿਤੇ ਨਾ ਕਿਤੇ ਬੜੇ ਜਿਹੜੇ ਆ ਹੁਣ ਬੜੇ ਸਵਾਲ ਖੜ੍ਹੇ ਹੋ ਰਹੇ ਨੇ ਪੋਸਟ ਤੋਂ ਬਾਅਦ। ਜੇਕਰ ਦੇਖਿਆ ਜਾਵੇ ਕਿ ਇੱਕ ਪੋਸਟ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਤਾਂ ਸਿੱਧੀ ਦਵਿੰਦਰ ਬੰਬੀਹਾ ਗਰੁੱਪ ਵੱਲੋਂ ਜ਼ਿੰਮੇਵਾਰੀ ਆ ਜਿਹੜੀ ਉਹ ਕਤਲਕਾਂਡ ਦੀ ਲਈ ਗਈ ਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਕੋਲ ਜਾਂਚ ਪੜਤਾਲ 'ਚ ਕੀ ਕੁਝ ਸਾਹਮਣੇ ਆਏਗਾ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇੱਕ ਪੋਸਟ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਜਿਹੜੇ ਪੋਸਟ ਦੀ ਪੁਸ਼ਟੀ NRI TV ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਜ਼ਰੂਰ ਇਹ ਪੋਸਟ ਸਾਂਝੀ ਹੋ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਜਾਂਚ ਪੜਤਾਲ 'ਚ ਕੀ ਕੁਝ ਸਾਹਮਣੇ ਆਉਂਦਾ ਹੈ।